ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਅਸੀਂ ਹੋਰ ਦਰ ਨਹੀਂਓ ਜਾਵਣਾ, ਅਸੀਂ ਹੋਰ ਦਰ ਨਹੀਂਓ ਜਾਵਣਾ, ਸਾਨੂੰ ਚਰਨਾਂ 'ਚ ਰੱਖ ਲੈ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਨਿਆਰਾ ਸਾਨੂੰ ਤੂੰ। ਅਸੀਂ ਹੋਰ ਦਰ ਨਹੀਂਓ ਜਾਵਣਾ, ਅਸੀਂ ਹੋਰ ਦਰ ਨਹੀਂਓ ਜਾਵਣਾ, ਸਾਨੂੰ ਚਰਨਾਂ 'ਚ ਰੱਖ ਲੈ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਗੁਜ਼ਾਰੇ ਬੜੇ ਹੋਣਗੇ, ਮੇਰਾ ਤਾਂ ਗੁਜ਼ਾਰਾ ਇੱਕ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਮੈਨੂੰ ਜਗ ਤੋਂ ਪਿਆਰਾ ਇੱਕ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਮੈਨੂੰ ਤੂੰ। ਅਸੀਂ ਹੋਰ ਦਰ ਨਹੀਂਓ ਜਾਵਣਾ, ਅਸੀਂ ਹੋਰ ਦਰ ਨਹੀਂਓ ਜਾਵਣਾ, ਸਾਨੂੰ ਚਰਨਾਂ 'ਚ ਰੱਖ ਲਈ ਤੂੰ। ਅਸੀਂ ਹੋਰ ਦਰ ਨਹੀਂਓ ਜਾਵਣਾ, ਸਾਨੂੰ ਚਰਨਾਂ 'ਚ ਰੱਖ ਲਈ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਦਿੱਤਾ ਤੂੰ ਗਿਆਨ ਦਾਤਾ, ਕਦੇ ਨਾ ਭੁਲਾਵਾਂ ਮੈਂ। ਤੇਰਾ ਦਰ ਛੱਡ ਹੋਰ ਕਿਤੇ ਵੀ ਨਾ ਜਾਵਾਂ ਮੈਂ। ਦਿੱਤਾ ਤੂੰ ਗਿਆਨ ਦਾਤਾ, ਕਦੇ ਨਾ ਭੁਲਾਵਾਂ ਮੈਂ। ਤੇਰਾ ਦਰ ਛੱਡ ਹੋਰ ਕਿਤੇ ਵੀ ਨਾ ਜਾਵਾਂ ਮੈਂ। ਲੋਕਾਂ ਦੇ ਦਵਾਰੇ ਬੜੇ ਹੋਣਗੇ, ਮੇਰਾ ਤਾਂ ਦੁਆਰਾ ਇੱਕ ਤੂੰ। ਲੋਕਾਂ ਦੇ ਦਵਾਰੇ ਬੜੇ ਹੋਣਗੇ, ਮੇਰਾ ਤਾਂ ਦੁਆਰਾ ਇੱਕ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਅਸੀਂ ਹੋਰ ਦਰ ਨਹੀਂਓ ਜਾਵਣਾ, ਅਸੀਂ ਹੋਰ ਦਰ ਨਹੀਂਓ ਜਾਵਣਾ, ਸਾਨੂੰ ਚਰਨਾਂ 'ਚ ਰੱਖ ਲੈ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਧੰਨ ਬਾਬਾ ਦੀਪ ਸਿੰਘ ਜੀ, ਸਾਰੇ ਜਗ ਤੋਂ ਪਿਆਰਾ ਸਾਨੂੰ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।